ਦੋਸਤੋ, ਮੈਂ ਤੁਹਾਡਾ ਆਪਣਾ Minder Biria ਤੇ ਅੱਜ ਅਸੀਂ ਆਏ ਹਾਂ ਜੀ ਡੱਬਵਾਲੀ ਮੰਡੀ ਤੇ। ਤੇ ਇਹ ਮੰਡੀ ਜੀ ਹਰ ਐਤਵਾਰ ਲੱਗਦੀ ਹੈਗੀ ਤੇ ਇਹ ਮੰਡੀ ਜੀ ਪੰਜਾਬ ਤੇ ਹਰਿਆਣਾ ਦੇ ਬਿਲਕੁਲ ਬਾਰਡਰ ਦੇ ਉੱਤੇ ਹੈਗੀ। ਤੇ ਇੱਥੇ ਅੱਜ ਵੀਰ ਹੋਰੀ ਲੈ ਕੇ ਆਏ ਨੇ ਮੱਝਾਂ ਆਪਣੀਆਂ ਤੇ ਵੀਰ ਹੋਰਾਂ ਨਾਲ ਆਪਾਂ ਕਰਦੇ ਆਂ ਗੱਲਾਂ ਬਾਤਾਂ ਤੇ ਲੈਂਦੇ ਆਂ ਜਾਣਕਾਰੀ ਮੱਝਾਂ ਬਾਰੇ। ਬਹੁਤ ਸੋਹਣੀਆਂ ਮੱਝਾਂ ਨੇ, ਸਾਰੀਆਂ ਮੱਝਾਂ ਇਹ ਵੀਰ ਹੋਰਾਂ ਦੀਆਂ ਹੀ ਆ, ਤਾਂ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਆਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਗੁਰਦੀਪ ਸਿੰਘ ਜੀ, ਮੈਨੂੰ ਬਬਲੀ ਕਹਿ ਦਿੰਦੇ ਜੀ।
ਬਬਲੀ।
ਹਾਂਜੀ।
ਬਾਈ ਕਿਹੜਾ ਪਿੰਡ ਆਪਣਾ?
ਜੱਸੀ ਬਾਗ ਵਾਲੀ ਜੀ।
ਜੱਸੀ ਬਾਗ ਵਾਲੀ।
ਹਾਂਜੀ।
ਇਹ ਬਾਈ ਮੱਝਾਂ ਤੁਸੀਂ ਇੱਥੇ ਵੇਚਣ ਵਾਸਤੇ ਲੈ ਕੇ ਆਏ ਹੋ ਕਿ ਖਰੀਦੀਆਂ?
ਨਹੀਂ, ਖਰੀ- ਖਰੀਦੀਆਂ ਮੈਂ ਜੀ।
ਅੱਛਾ, ਖਰੀਦੀਆਂ ਨੇ।
ਹਾਂਜੀ।
ਆਪਣਾ ਬਾਈ ਸੇਲ ਪਰਚੇਜ ਦਾ ਕੰਮ ਹੈ?
ਹਾਂਜੀ ਹਾਂਜੀ, ਅੰਮ੍ਰਿਤਸਰ ਜਾ ਰਹੀਆਂ ਸਰ।
ਸਾਰੀਆਂ?
ਹਾਂਜੀ।
ਠੀਕ ਹੈ, ਠੀਕ ਹੈ। ਤੇ ਬਾਈ ਸਾਨੂੰ ਮਾੜਾ ਦਿਓ ਜਾਣਕਾਰੀ ਅਹ, ਮੱਝ ਬਾਰੇ, ਕਿਸੇ ਬਾਰੇ, ਇਹਨਾਂ ਬਾਰੇ ਦੱਸ ਦਿਓ।
ਹਾਂਜੀ, ਇਹ ਲੀਲੀ ਰਾਵੀ ਦੀ ਹੈ ਜੀ, ਇੱਥੋਂ ਲਈ ਮੈਂ ਇਹ।
ਇੱਥੋਂ ਇਹ ਅੱਜ ਹੀ ਖਰੀਦੀ ਹੈ?
ਹਾਂਜੀ ਹਾਂਜੀ।
ਨੀਲੀ ਰਾਵੀ ਮੱਝ ਹੈ ਜੀ, ਬੱਲੀ ਹੈ, ਦੇਖੋ ਬਹੁਤ ਸੋਹਣੀ ਮੱਝ ਹੈ। ਤੂੰ ਨਾ ਡਰ ਭਾਈ। ਤੇ ਲੇਵੇ ਲੂਵੇ ਦੀ ਵਧੀਆ ਚੋਈਆਂ ਹੋਈਆਂ ਮੱਝਾਂ ਨੇ ਸਾਰੀਆਂ।
ਹਾਂ, ਚੋਈਆਂ ਮੈਂ ਹੁਣ ਝੋਟੀਆਂ। ਹਾਂਜੀ
ਤੇ ਨੀਲੀ ਰਾਵੀ ਬਾਈ?
ਹਾਂਜੀ, ਲੀਲੀ ਰਾਵੀ।
ਨੀਲੀ ਰਾਵੀ ਮੱਝ ਹੈ ਜੀ।
ਬੱਚਾ ਵੀ ਮਗਰ ਲੀਲੀ ਰਾਵੀ ਦਾ।
ਅੱਛਾ, ਨਾਲ ਬੱਚਾ। ਇਹ ਮੇਲ ਹੈ ਕਿ ਫੀਮੇਲ ਹੈ ਬਾਈ?
ਹਾਂਜੀ, ਕੱਟਾ ਜੀ।
ਨੀਲੀ ਰਾਵੀ ਮੱਝ ਹੈ ਜੀ, ਮਗਰ ਕੱਟਾ ਹੈਗਾ ਤੇ ਚੋਈ ਹੋਈ ਹੈ ਜੀ ਅੱਜ ਇਹ। ਕਿੰਨਵਾਂ ਸੂਆ ਬਾਈ?
ਇਹ ਦੂਜਾ ਸੂਆ ਜੀ।
ਇਹ ਦੂਜਾ ਸੂਆ ਹੈਗਾ।
ਹਾਂਜੀ।
ਤੇ ਜੇ ਆਪਾਂ ਬਾਈ ਦੁੱਧ ਦੀ ਗੱਲ ਕਰੀਏ ਤਾਂ ਇਹ ਕਿੰਨੇ ਕੁ ਲੀਟਰ ਦੁੱਧ ਦੇ ਦਿੰਦੀ ਹੈ?
ਇਹ ਦੁੱਧ ਦੇ ਦੂ ਚੌਦਾਂ ਪੰਦਰਾਂ ਕਿਲੋ ਜੀ।
ਚੌਦਾਂ ਪੰਦਰਾਂ।
ਆਰਾਮ ਨਾਲ, ਹਾਂਜੀ।
ਠੀਕ ਹੈ, ਠੀਕ ਹੈ। ਚੌਦਾਂ ਪੰਦਰਾਂ ਕਿਲੋ ਲੀਟਰ ਜਿਹੜਾ ਹੈ ਦੁੱਧ ਇਸ ਮੱਝ ਦੇ ਥੱਲੇ ਹੈਗਾ ਹੈਗਾ। ਤੇ ਕਿੰਨੇ ਦਿਨ ਹੋਏ ਆ ਬਾਈ ਮੱਝ ਸੂਈ ਨੂੰ?
ਇਹਨੂੰ ਹੋ ਗਏ ਜੀ ਅੱਜ ਬਾਰਾਂ ਦਿਨ ਜੀ।
ਬਾਰਾਂ ਦਿਨ।
ਹਾਂਜੀ।
ਤੇ ਦੁੱਧ ਕਿੰਨਾ ਦੱਸਿਆ ਸੀਗਾ? ਬਾਰਾਂ ਤੋਂ?
ਮਾਲਕ ਨੇ ਪੰਦਰਾਂ ਕਿਲੋ ਦੱਸਿਆ ਸੀ ਵੀ ਕਹਿੰਦੇ ਵੀ ਪੰਦਰਾਂ ਕਿਲੋ ਦੁੱਧ ਦੇ ਦੂਗੀ ਆਰਾਮਦਾਰੀ ਨਾਲ ਜੀ।
ਠੀਕ ਹੈ।
ਵੀ ਹੁਣ ਮੰਨ ਲਓ ਵੀ ਹਜੇ ਕਿਹੜਾ ਕੜ ਕੁੜ ਨਹੀਂ ਚੱਲਿਆ ਵਾ ਜੀ, ਜਦੋਂ ਕੜ ਚੱਲ ਪਿਆ ਮੈਨੇ ਪੰਦਰਾਂ ਸੋਲਾਂ ਕਿਲੋ ਦੁੱਧ ਤੇ ਆ ਜਾਣਾ ਜੀ।
ਠੀਕ ਹੈ। ਠੀਕ ਹੈ। ਕਿੰਨ ਕਿੰਨੇ ਦਿਨ ਹੋਏ ਆ?
ਕੁਆਲਿਟੀ ਚੰਗੀ ਦੀ ਹੈ ਜੀ। ਇਹਨੂੰ ਬਾਰਾਂ ਤੇਰਾਂ ਦਿਨ ਹੋਏ ਸੀ ਜੀ।
ਬਾਰਾਂ ਤੇਰਾਂ ਦਿਨ।
ਹਾਂਜੀ
ਠੀਕ ਹੈ। ਬਹੁਤ ਸੋਹਣੀ ਮੱਝ ਹੈ ਬਾਈ, ਦੇਖੋ ਪਿੰਡੇ ਦੀ ਬਹੁਤ ਸੋਹਣੀ ਹੈ, ਤੰਦਰੁਸਤ ਮੱਝ ਹੈਗੀ। ਤੇ ਮਾੜਾ ਬਾਈ ਬੱਚਾ ਦਿਖਾਓਗੇ?
ਹਾਂਜੀ।
ਥੋੜਾ ਮੈਂ ਕਿ ਦੂਰ ਰੱਖ, ਆਵਾਜ਼ ਮੈਚ ਕਰ ਕੱਟ ਦੀ। ਦੇਖੋ ਜੀ, ਇਹ ਬੱਚਾ ਹੈਗਾ ਮੱਝ ਦਾ, ਬਹੁਤ ਸੋਹਣਾ ਤੇ ਚੰਗੀ ਨਸਲ ਦਾ। ਇਹ ਬਾਈ ਕ੍ਰਾਸ ਕਰਾਈ ਸੀ ਕਿ ਟੀਕਾ ਸੀਗਾ?
ਉਹ ਨਹੀਂ ਪਤਾ ਜੀ, ਆਪਾਂ ਤਾਂ ਖਰੀਦੀ ਵੀ ਆ ਸਰ ਬੰਦੇ, ਹਾਂ ਬੰਦੇ ਦੇ।
ਅੱਛਾ, ਆਪਾਂ ਖਰੀਦੀ ਹੈ। ਅੱਛਾ, ਇੱਥੋਂ ਲਈ ਹੈ। ਠੀਕ ਹੈ।
ਹਾਂਜੀ ਹਾਂਜੀ। ਇਹ ਝੋਟੀ ਵੀ ਹੈ ਜੀ।
ਚਲੋ ਮੈਨੂੰ ਇਹ ਹੁੰਦਾ ਕਈ ਵਾਰੀ ਆਪਾਂ ਨੂੰ ਪਤਾ ਹੁੰਦਾ ਜਾਣਕਾਰੀ ਦਾ।
ਹਾਂਜੀ।
ਠੀਕ ਹੈ। ਬਹੁਤ ਸੋਹਣੀ ਮੱਝ ਹੈ ਬਾਈ ਜੀ ਤੇ ਪਿੰਡੇ ਦੀ ਭਰਮੀ ਮੱਝ ਹੈਗੀ।
ਇਹ ਇਹ ਝੋਟੀ ਜੀ।
ਇੱਕ ਆਪਣੇ ਕੋਲੇ ਇਹ ਝੋਟੀ ਆ,
ਇਹ ਵੀ ਚੋਈਆਂ ਹੋਈਆਂ ਸਾਰੀਆਂ ਜੀ।
ਠੀਕ ਹੈ।
ਹਾਂ, ਜਦੋਂ ਲੈ ਤੀ ਲੈ ਲਈ, ਨਾਲ ਦੀ ਨਾਲ ਚੱਕ ਕੇ ਚੋ ਦਿੰਦੇ ਜੀ।
ਠੀਕ ਹੈ। ਇਹ ਬਾਈ ਕਿੰਨੇ ਸੂਏ ਆ?
ਇਹ ਵੀ ਦੂਜਾ ਸੂਆ।
ਪਹਿਲਾਂ ਨਸਲ ਦੱਸੋ ਬਾਈ ਕਿਹੜੀ ਹੈ?
ਇਹ ਮੋਹਰਾ ਦੀ ਜੀ ਆ ਗਈ।
ਅੱਛਾ, ਇਹ ਮੋਹਰਾ ਨਸਲ ਹੈ, ਜਮਾ ਕਾਲੀ ਹੈ।
ਹਾਂ ਜੀ, ਕਾਲੀ ਹੈ ਜਮਾਂ। ਹਾਂਜੀ।
ਠੀਕ ਹੈ। ਤੇ ਕਿੰਨਵੇਂ ਸੂਏ ਬਾਈ?
ਇਹ ਦੂਜਾ ਸੂਆ ਜੀ।
ਅੱਛਾ, ਇਹ ਹੈਗਾ ਦੂਜਾ ਸੂਆ, ਚਾਰ ਦਿਨ ਦੀ ਸੂਈ ਹੈ, ਦੂਜਾ ਸੂਆ ਹੈ।
ਹਾਂ, ਚਾਰ ਦਿਨਾਂ ਦੀ ਸੂਈ ਹੈ ਜੀ। ਹਾਂਜੀ, ਚਵਾਈ ਚਵਾਈ ਚੁਵਾਈ ਪੂਰੀ ਚੰਗੀ ਹੈ ਜੀ।
ਨੀਲੀ ਹੈ ਨਹੀਂ ਇਹ ਆਪਣਾ ਮੋਹਰਾ ਦੀ।
ਅਹ ਮੋਹਰਾ ਦੀ ਜੀ। ਹਾਂਜੀ।
ਠੀਕ ਹੈ। ਤੇ ਮਗਰ ਬਾਈ ਬੱਚਾ ਕੀ ਹੈ ਇਹਦੇ?
ਇਹਦੇ ਮਗਰ ਕੱਟਾ ਹੀ ਹੋ ਸੌ ਪਰਸੈਂਟ ਦੀ ਕੱਟਾ ਹੀ।
ਮਗਰ ਕੱਟਾ ਜੀ, ਦੂਜੇ ਸੂਏ ਆ। ਤੇ ਦੁੱਧ ਦੀ ਜੇ ਆਪਾਂ ਬਾਈ ਗੱਲ ਕਰੀਏ?
ਇਹਦੇ ਨਾਲ ਬਾਰਾਂ ਕਿਲੋ ਦੁੱਧ ਜੀ।
ਬਾਰਾਂ ਕਿਲੋ ਦੁੱਧ।
ਹਾਂਜੀ।
ਠੀਕ ਹੈ,
ਇਹ ਤਾਜੀ ਸੂਈ ਹੈ ਜਮਾਂ ਜੀ।
ਤਾਜ਼ੀ ਸੂਈ ਹੈ।
ਹਾਂਜੀ।
ਕੀ ਰੇਟ ਦੀ ਖਰੀਦੀ ਹੋਈ ਵੀਰੇ ਆਪਾਂ ਇਹ?
ਇਹ ਜੋ ਆਪਾਂ ਨਾ ਜੋੜੀ ਲਈ ਸੀ ਮੈਂ ਦੀ, ਇੱਕ ਇਹ ਮੈਂ ਉਹ ਮੈਂ ਜੀ।
ਹਾਂਜੀ।
ਹਾਂ, ਜੋੜੀ ਦੋਨੇ ਅਹ, ਲਈਆਂ ਜੀ ਇਹ ਇੱਕ ਤੇਤੀ ਦੀਆਂ ਜੀ। ਹਾਂ, ਦੋ ਤੇਤੀ ਦੀਆਂ ਜੀ, ਸੌਰੀ,
ਲਓ ਜੀ, ਇੱਕ
ਦੋ ਤੇਤੀ ਦੀਆਂ ਆਪਾਂ
ਦੋ ਤੇਤੀ ਦੀਆਂ ਜੀ, ਤੇਤੀ ਹਜ਼ਾਰ ਦੀਆਂ ਜੀ।
ਦੋ ਲੱਖ ਤੇਤੀ ਹਜ਼ਾਰ।
ਦੋ ਲੱਖ ਤੇਤੀ ਹਜ਼ਾਰ ਦੀਆਂ ਬਾਈ ਇਹ ਜੋੜੀ ਲਈ ਹੈ ਬਾਈ ਨੇ।
ਹਾਂਜੀ ਹਾਂਜੀ, ਉੱਤੇ ਖਰਚੇ ਇਹਨਾਂ ਦੇ ਪੈਣੇ ਤੇ ਜਾਣੇ।
ਉੱਪਰ ਖਰਚਾ ਵੀ ਪਊਗਾ ਆਉਣ ਜਾਣ ਤੇ ਲਿਜਾਣ ਤੇ, ਬਾਕੀ ਦਲਾਲੀ ਵਗੈਰਾ ਪੈ ਜਾਂਦੀ ਹੈ।
ਹਾਂਜੀ।
ਲਓ ਜੀ, ਆਪਾਂ ਅਗਲੀ ਮੱਝ ਦੀ ਗੱਲ ਕਰਦੇ ਆ ਬਾਈ ਨਾਲ।
ਤੇ ਕਿਹੜੀ ਸੀ ਬਾਈ ਇਹਦੇ ਨਾਲ ਜਿਹੜੀ ਜੋੜੀ ਚ ਖਰੀਦੀ ਹੈ?
ਉਹ ਆ ਜੀ।
ਅੱਛਾ, ਉਹ ਆਹ ਵਾਲੀ ਮੋਹਰੀ। ਇਹ ਵੀ ਸੇਮ ਨਸਲ ਹੀ ਹੈ ਬਾਈ, ਨੀਲੀ ਮੋਹਰੀ ਨਸਲ ਦੀ।
ਹਾਂਜੀ ਹਾਂਜੀ, ਇਹ ਮੋਹਰਾ ਚ ਪੈਂਦੀ ਆ, ਥੋੜਾ ਵੱਲ ਜਾਏਗਾ ਜੀ।
ਮੋਹਰਾ ਚ
ਠੀਕ ਹੈ, ਠੀਕ ਹੈ, ਠੀਕ ਹੈ। ਤੇ ਇੱਕ ਆਪਣੇ ਕੋਲ ਇਹ ਹੈ ਬਾਈ ਹੈ।
ਇਹ ਹੈ। ਹਾਂਜੀ, ਇਹ ਰੋਸ਼ੀ ਜੀ ਪੈਂਦੀ ਥੋੜੀ ਜੀ, ਥੋੜੀ ਰੋਸ਼ੀ ਪੈਂਦੀ, ਲੇਵੇ ਲੂਵੇ ਦੀ ਸਾਫ ਸੀ। ਇਹ ਫਿਰ ਹਰਿਆਣੇ ਦੇ ਬੰਦਿਆਂ ਤੋਂ ਲਈ ਆ।
ਅੱਛਾ, ਇਹ ਵੀ ਹਰਿਆਣੇ ਦੇ ਬੰਦੇ ਤੋਂ ਲਈ ਹੈ, ਇੱਥੋਂ ਹੀ ਲਈ ਹੈ ਬਾਈ।
ਹਾਂ ਜੀ, ਹਾਂਜੀ ਹਾਂਜੀ।
ਕਿੰਨਾ ਦੁੱਧ ਆ ਬਈ ਇਹ ਥੱਲੇ?
ਇਹ ਥੱਲੇ ਬੰਦੇ ਨੇ ਬਾਰਾਂ ਕਿਲੋ ਕਹਿ ਕੇ ਦਿੱਤੀ ਹੈ ਜੀ, ਇਹ ਦੇ ਦੂਗੀ।
ਅੱਛਾ, ਬਾਰਾਂ ਕਿਲੋ ਦੁੱਧ ਹੈ।
ਹਾਂ, ਤੇਰਾਂ।
ਬਾਰਾਂ ਕਿਲੋ ਦੁੱਧ ਹੈ।
ਹਾਂ, ਇਹ ਵੀ ਦੂਜਾ ਸੂਆ ਜੀ।
ਤੇ ਕਿੰਨਵੇਂ ਸੂਏ ਬਾਈ ਇਹ? ਇਹ ਵੀ ਦੂਜਾ ਸੂਆ, ਬਾਰਾਂ ਕਿਲੋ ਦੁੱਧ ਹੈ। ਮਗਰ ਵੀ ਬੱਚਾ ਕੀ ਹੈ ਬਾਈ ਇਹਦੇ?
ਇਹਦੇ ਵੀ ਕੰਮ ਮਗਰ ਕੱਟਾ ਜੀ।
ਕੱਟਾ। ਤੁਸੀਂ ਸਾਰੇ ਕੱਟਾਂ ਵਾਲੀਆਂ ਲਈਆਂ ਅੱਜ।
ਅੱਜ ਕੱਟੇ ਵਾਲੀਆਂ ਮਿਲ ਗਈਆਂ ਜੀ।
ਠੀਕ ਹੈ।
ਹਾਂਜੀ।
ਤੇ ਇਹਦਾ ਬਾਈ ਕੀ ਰੇਟ ਰੂਟ ਹੈ ਮੱਝ ਦਾ?
ਇਹ ਲਈ ਇੱਕ ਲੱਖ ਵੀਹ ਦੀ ਜੀ।
ਅੱਛਾ, ਇੱਕ ਲੱਖ ਵੀਹ ਹਜ਼ਾਰ ਰੁਪਿਆ ਬਾਈ ਮੱਝ ਦਾ ਰੇਟ ਹੈਗਾ।
ਹਾਂ, ਇਹਦਾ ਲੇਵਾ ਬਹੁਤ ਜ਼ਿਆਦਾ ਸੀ, ਝੋਤੀ ਥੋੜੀ ਜਿਹੀ ਇਹ।
ਠੀਕ ਹੈ।
ਹਾਂ, ਵੀ ਦੁੱਧ ਖਾਲੀ ਕਰ ਦਿੰਦੇ ਆ, ਬਾਕੀ ਉੱਧਰ ਮਈਆਂ ਖੜੀਆਂ ਉਹ।
ਇਹ ਵੀ ਬਾਈ ਉਹੀ ਆਪਣੀ ਨਸਲ ਮੋਹਰਾ 'ਚ ਆ ਗਈ।
ਹਾਂਜੀ, ਮੋਹਰਾ ਜੀ ਆ ਗਈ। ਹਾਂਜੀ, ਇਹ ਹਰ ਹਾਂ, ਹਰਿਆਣੇ ਦੇ ਬੰਦਿਆਂ ਤੋਂ ਲਈ ਹੈ।
ਠੀਕ ਹੈ। ਇਹ ਬੱਚਾ ਜੀ ਦੇਖੋ, ਪੂਰਾ ਤੰਦਰੁਸਤ ਬੱਚਾ ਹੈਗਾ, ਪੂਰਾ ਐਕਟਿਵ ਬੱਚਾ ਹੈਗਾ। ਤੇ ਇੱਕ ਬਾਈ ਹੋਰਾਂ ਕੋਲੇ ਇਹ ਹੈਗੀ ਜਿਹੜੀ ਜੋੜੇ ਵਿੱਚ ਲਈ ਸੀਗੀ,
ਇਹਦੇ ਮਗਰ ਕੱਟੀ ਹੈ ਜੀ ਪੂਰੀ।
ਇਹਦੇ ਮਗਰ ਬੂਰੀ ਕੱਟੀ ਹੈ। ਇਹ ਵੀ ਆਪਾਂ ਦਿਖਾ ਦਈਏ ਤੁਹਾਨੂੰ। ਸਾਰੀਆਂ ਚੁਆਈਆਂ ਹੋਈਆਂ ਨੇ ਮੱਝਾਂ। ਤੇ ਇਹ ਬਰਾਊਨ ਕਲਰ ਦੀ ਕੱਟੀ ਹੈ ਜੀ ਇਹਦੇ ਮਗਰ, ਬਹੁਤ ਸੋਹਣੀ ਤੇ ਪਿਆਰੀ ਬੱਚੀ ਹੈ। ਇੱਧਰ ਬਾਈ ਹੁਣ ਤੁਸੀਂ ਅੱਜ ਟੋਟਲ ਕਿੰਨੀਆਂ ਮੱਝਾਂ ਲੈ ਲਈਆਂ ਬਾਈ?
ਅਸੀਂ ਲੈ ਲਈਆਂ ਜੀ ਸੱਤ ਅੱਠ ਪਸ਼ੂ ਲਏ ਹਜੇ ਤੱਕ ਜੀ।
ਠੀਕ ਹੈ ਬਾਈ।
ਹਾਂਜੀ
ਇਹ ਆਪਣੇ ਕੋਲੇ ਨੇ ਇੱਧਰ ਹੁਣ ਚਾਰ ਮੱਝਾਂ ਨੇ, ਤੇ ਬਾਕੀ ਤੁਸੀਂ ਜਿਹੜਾ ਮਾਲ ਆ ਉਹ ਕਿੱਥੇ ਰੱਖਿਆ?
ਹਾਂਜੀ। ਤਿੰਨ ਮੈਸਾਂ ਇੱਧਰ ਖੜੀਆਂ ਜੀ।
ਠੀਕ ਹੈ ਜੀ, ਉਹਨਾਂ ਬਾਰੇ ਵੀ ਆਪਾਂ ਬਾਈ ਕਰਦੇ ਹਾਂ ਗੱਲ।
ਹਾਂਜੀ,
ਇੱਕ ਵਾਰੀ ਆਪਾਂ ਦਿਖਾ ਦਈਏ। ਆ ਦੇਖੋ ਜੀ, ਬਾਈ ਹੋਰਾਂ ਨੇ ਅੱਜ ਇਹ ਚਾਰ ਮੱਝਾਂ ਲਈਆਂ ਨੇ, ਟੋਟਲ ਤਾਂ ਸੱਤ ਤੋਂ ਅੱਠ ਮੱਝਾਂ ਲਈਆਂ ਨੇ। ਤੇ ਨੀਲੀ ਰਾਵੀ ਤੇ ਮੋਹਰੀ ਨਸਲ ਦੀਆਂ ਮੱਝਾਂ ਨੇ ਇਹਨਾਂ ਕੋਲ। ਸੇਲ ਪਰਚੇਜ ਦਾ ਇਹ ਕੰਮ ਕਰਦੇ ਹੈਗੇ। ਤੇ ਇਹ ਜਿਹੜਾ ਜਿੰਨਾ ਵੀ ਮਾਲ ਹੈਗਾ ਜਿੰਨੀਆਂ ਇਹ ਮੱਝਾਂ ਖਰੀਦੀਆਂ ਹੋਈਆਂ ਨੇ, ਇਹ ਜਾਣੀਆਂ ਜੀ ਅੰਮ੍ਰਿਤਸਰ। ਇਹਨਾਂ ਕੋਲੇ ਉੱਥੋਂ ਦਾ ਕੋਈ ਗਾਹਕ ਹੈਗਾ ਗਾ, ਤਾਂ ਇਹਨਾਂ ਨੇ ਉਹਨਾਂ ਵਾਸਤੇ ਇਹ ਜਿਹੜੇ ਪਸ਼ੂ ਆ ਉਹ ਪਰਚੇਜ਼ ਕੀਤੇ ਨੇ। ਸਾਰੀਆਂ ਸੂਈਆਂ ਹੋਈਆਂ ਨੇ, ਸਾਰਿਆਂ ਦੇ ਮਗਰ ਬੱਚੇ ਆ, ਬਹੁਤ ਤੰਦਰੁਸਤ ਬੱਚੇ ਆ ਤੇ ਚੰਗੇ ਪਿੰਡੇ ਦੀਆਂ ਮੱਝਾਂ ਨੇ। ਤੇ ਬਾਈ ਜੀ, ਕਿਸੇ ਨੇ ਕੋਈ ਮੱਝ ਵਗੈਰਾ ਹੋਰ ਲੈਣੀ ਹੋਵੇ ਤਾਂ ਤੁਸੀਂ ਦਵਾ ਦਿੰਦੇ ਹੋ?
ਹਾਂਜੀ ਹਾਂਜੀ।
ਤਾਂ ਬਾਈ ਆਪਣਾ ਇੱਕ ਵਾਰੀ ਕੰਟੈਕਟ ਨੰਬਰ ਬੋਲ ਦਿਓ।
ਚੁਰਾਨਵੇਂ ਇੱਕ ਸੌ ਚੁਹੱਤਰ ਪੈਂਹਠ ਜ਼ੀਰੋ ਪੰਦਰਾਂ ਜੀ।
ਇੱਕ ਵਾਰੀ ਹੋਰ ਬੋਲ ਦਿਓ ਬਾਈ।
ਚੁਰਾਨਵੇਂ ਇੱਕ ਸੌ ਚੁਹੱਤਰ ਪੈਂਹਠ ਜ਼ੀਰੋ ਪੰਦਰਾਂ ਜੀ।
ਸ਼ੁਭ ਨਾਮ ਕੀ ਸੀ ਬਾਈ?
ਗੁਰਦੀਪ ਸਿੰਘ ਜੀ, ਬਬਲੀ ਕਹਿੰਦੇ ਜੀ।
ਬਬਲੀ।
ਹਾਂਜੀ।
ਲਓ ਜੀ ਦੋਸਤੋ, ਕਿਸੇ ਨੇ ਵੀ ਕੋਈ ਮੱਝ ਬਾਰੇ ਕੋਈ ਜਾਣਕਾਰੀ ਲੈਣੀ ਹੋਵੇ ਜਾਂ ਮੱਝ ਲੈਣੀ ਹੋਵੇ ਤਾਂ ਬਾਈ ਹੋਰਾਂ ਦਾ ਜਿਹੜਾ ਨੰਬਰ ਹੈ ਉਹ ਆਪਣੇ ਵੀਡੀਓ ਦੇ ਵਿੱਚ ਆ ਚੁੱਕਿਆ ਹੈਗਾ। ਤਾਂ ਇਸ ਨੰਬਰ ਤੇ ਆਪਾਂ ਕੰਟੈਕਟ ਕਰਕੇ ਇਹਨਾਂ ਨਾਲ ਗੱਲਬਾਤ ਕਰ ਸਕਦੇ ਹਾਂ ਤੇ ਕੋਈ ਵੀ ਜੇ ਕੋਈ ਮੱਝ ਦਾ ਸੌਦਾ ਕਰਨਾ ਚਾਹੁੰਦਾ ਹੈ, ਇਹਨਾਂ ਤੋਂ ਮੱਝ ਲੈ ਵੀ ਸਕਦਾ ਹੈਗਾ। ਮੱਝ ਇਹ ਮੰਡੀ ਦੇ ਵਿੱਚੋਂ ਦਵਾ ਵੀ ਦਿੰਦੇ ਆ। ਠੀਕ ਹੈ ਬਾਈ ਜੀ, ਬਹੁਤ ਬਹੁਤ ਆਪਣੇ ਕੋਲ ਘਰੇ ਵੀ ਹੁੰਦੀਆਂ ਨੇ?
ਘਰੇ ਵੀ ਆਪਣੇ ਕੋਲ ਮਹੀਆਂ ਹੁੰਦੀਆਂ ਜੀ। ਹਾਂ, ਘਰੇ ਵੀ ਪੰਜ ਸੱਤ ਮਹੀਆਂ ਹੁੰਦੀਆਂ, ਵੀ ਜੇ ਕਿਸੇ ਨੇ ਮੰਗਾਉਣੀ ਆ ਆਨਲਾਈਨ ਜਾਂ ਕਿਵੇਂ ਵੀ, ਵੀ ਮੈਂ ਭੇਜ ਦਿੰਦੇ ਆ ਵੀਡੀਓ ਵੀਡੀਓ ਪਾ ਕੇ ਜੀ।
ਠੀਕ ਹੈ।
ਹਾਂਜੀ।
ਲਓ ਦੋਸਤੋ, ਵੀ ਕਿਸੇ ਨੇ ਵੀਡੀਓ
ਇੱਥੋਂ ਦਸ ਕਿਲੋਮੀਟਰ ਤੇ ਪਿੰਡ ਆ ਜੀ, ਜੱਸੀ ਜੱਸੀ ਬਾਗ ਵਾਲੀ।
ਕਿਹੜਾ ਪਿੰਡ ਹੈ ਜੀ ਆਪਣਾ? ਜੱਸੀ ਬਾਗ ਵਾਲੀ। ਦੋਸਤੋ, ਕਿਸੇ ਨੇ ਵੀ ਕੋਈ ਮੱਝ ਲੈਣੀ ਹੋਵੇ ਜਾਂ ਜਾਣਕਾਰੀ ਲੈਣੀ ਹੋਵੇ ਇਹਨਾਂ ਤੋਂ, ਤਾਂ ਇਹ ਆਪਣਾ ਵੀਡੀਓ ਦੇ ਉੱਪਰ ਬਣਾ ਕੇ ਮੱਝ ਚੰਗੀ ਤਰ੍ਹਾਂ ਵੀਡੀਓ ਦੇ ਵਿੱਚ ਨਾ, ਉਸ ਤੋਂ ਬਾਅਦ ਇਹ ਉਹਨਾਂ ਨੂੰ ਵੀਡੀਓ ਦਿਖਾ ਕੇ ਰੇਟ ਰੂਟ ਕਰਕੇ ਮੱਝ ਭੇਜ ਵੀ ਦਿੰਦੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Minder Biria ਤੇ।
ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਜਾਣਕਾਰੀ। ਅੱਜ ਅਸੀਂ ਆਏ ਹਾਂ ਜੀ ਡੱਬਵਾਲੀ ਮੰਡੀ ਤੇ, ਤੇ ਇਹ ਮੰਡੀ ਜੀ ਹਰ ਐਤਵਾਰ ਲੱਗਦੀ ਹੈਗੀ ਤੇ ਇਹ ਮੰਡੀ ਜੀ ਪੰਜਾਬ ਤੇ ਹਰਿਆਣਾ ਦੇ ਬਿਲਕੁਲ ਬਾਰਡਰ ਦੇ ਉੱਤੇ ਹੈਗੀ। ਤੇ ਇੱਥੇ ਅੱਜ ਵੀਰ ਹੋਰੀ ਲੈ ਕੇ ਆਏ ਨੇ ਮੱਝਾਂ ਆਪਣੀਆਂ, ਤੇ ਵੀਰ ਹੋਰਾਂ ਨਾਲ ਆਪਾਂ ਕਰਦੇ ਆਂ ਗੱਲਾਂ ਬਾਤਾਂ ਤੇ ਲੈਂਦੇ ਆਂ ਜਾਣਕਾਰੀ ਮੱਝਾਂ ਬਾਰੇ। ਬਹੁਤ ਸੋਹਣੀਆਂ ਮੱਝਾਂ ਨੇ, ਸਾਰੀਆਂ ਮੱਝਾਂ ਇਹ ਵੀਰ ਹੋਰਾਂ ਦੀਆਂ ਹੀ ਆ। ਤਾਂ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਆਂ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ। ਅਹ ਗੁਰਦੀਪ ਸਿੰਘ ਜੀ, ਮੈਨੂੰ ਬਬਲੀ ਕਹਿ ਦਿੰਦੇ ਜੀ।
ਬਬਲੀ।
ਹਾਂਜੀ।
ਬਾਈ ਕਿਹੜਾ ਪਿੰਡ ਆਪਣਾ?
ਜੱਸੀ ਬਾਗ ਵਾਲੀ ਜੀ।
ਜੱਸੀ ਬਾਗ ਵਾਲੀ।
ਹਾਂਜੀ।
ਇਹ ਬਾਈ ਮੱਝਾਂ ਤੁਸੀਂ ਇੱਥੇ ਵੇਚਣ ਵਾਸਤੇ ਲੈ ਕੇ ਆਏ ਹੋ ਕਿ ਖਰੀਦੀਆਂ?
ਨਹੀਂ, ਖਰੀ- ਖਰੀਦੀਆਂ ਮੈਂ ਜੀ।
ਅੱਛਾ, ਖਰੀਦੀਆਂ ਨੇ।
ਹਾਂਜੀ।
ਆਪਣਾ ਬਾਈ ਸੇਲ ਪਰਚੇਜ ਦਾ ਕੰਮ ਹੈ
ਹਾਂਜੀ ਹਾਂਜੀ, ਅੰਮ੍ਰਿਤਸਰ ਜਾ ਰਹੀਆਂ ਜੀ ਸਰ।
ਸਾਰੀਆਂ?
ਹਾਂਜੀ।
ਠੀਕ ਹੈ, ਠੀਕ ਹੈ। ਤੇ